ਤੀਹ ਚਾਲੀ ਮਿੰਟ ਲਈ ਭੇਜੇ ਸੀ ਉੱਥੇ।
ਉਹ ਪੀਸੀਆਰ ਵਾਲੇ ਨਾ ਉਹਨਾਂ ਤੇ ਗੇੜਾ ਮਾਰਦੇ।
ਨਹੀਂ, ਪੀਸੀਆਰ ਗੇੜਾ ਮਾਰ ਕੇ ਦੁਬਾਰਾ ਵੀ ਗੇੜਾ ਮਾਰ ਲੈਂਦੇ।
ਆ ਤੁਹਾਡੇ ਸਾਹਮਣੇ ਹੀ ਆ।
ਸਾਰਾ ਸਾਹਮਣੇ ਖੜੇ ਆ, ਸਾਡੇ ਕੋਲ ਖੜੇ ਰਹੇ ਇੱਥੇ, ਅੱਧਾ ਘੰਟਾ ਖਲੋਤੇ ਆ। ਮੈਂ ਨਹੀਂ ਕਹਿੰਦਾ ਨਹੀਂ ਖਲੋਤੇ।
ਕਿਹੜਾ ਕੈਮਰਾ ਇੱਥੇ ਕਿਹੜਾ ਚੱਲਦਾ ਵਾ?
ਸਭ ਉਹਨਾਂ ਦੇ ਵੀ ਚੱਲਦਾ, ਸਾਡੇ ਵੀ ਚੱਲਦਾ।
ਚਲੋ ਆਪਾਂ ਆਪੋ ਦੇਖੀਏ।
ਕੋਈ
ਤੇ ਹੁਣੇ ਤਾਂ ਥੋੜਾ ਚਿਰ ਪਹਿਲਾਂ ਮੈਨੂੰ ਰਸਤੇ 'ਚ ਮੈਂ ਨੱਠਾ ਤੇ ਇੱਥੇ ਭੀੜ ਇਕੱਠੀ ਹੋਈ ਸੀ। ਆਉਂਦਿਆਂ ਉਹ ਲੜਕੀ ਜਿਹੜੀ ਉਹ ਡਿੱਗੀ ਹੋਈ ਸੀ ਅੰਦਰ, ਉਹਨੂੰ ਅੰਮ੍ਰਿਤਸਰ ਲੈ ਕੇ ਗਏ ਹੋਏ ਆ। ਪਹਿਲਾਂ ਇੱਥੇ ਲੈ ਕੇ ਗਏ, ਫਿਰ ਅੰਮ੍ਰਿਤਸਰ ਕਹਿੰਦੇ। ਹੁਣ ਦੇਖੋ ਕੀ ਮਹਾਰਾਜ ਦੀ ਮੈਂ ਦੇਖਿਆ ਨਹੀਂ ਜੀ, ਮੈਂ ਮੌਕੇ ਤੇ ਹੈ ਨਹੀਂ ਸੀ।
ਕਿੰਨੇ ਜਣੇ ਸੀ ਜਿੰਨਾਂ ਗੋਲੀ?
ਸੀਸੀ ਕੈਮਰੇ ਘਰ ਹੁਣੇ ਹੀ ਗਿਆ ਘਰ।
ਮੇਰਾ ਨਾਮ ਮੁਕੇਸ਼ ਕੁਮਾਰ ਸੋਨੀ, ਮੈਂ ਦਰਜੀ ਬਾਜ਼ਾਰ 'ਚ ਦੁਕਾਨਦਾਰ ਕਰਦਾ।
ਮੁਕੇਸ਼ ਜੀ, ਕੀ ਗੱਲ ਹੋਈ ਹੈ? ਕੀ ਕੀ ਗੱਲ ਹੋਈ?
ਤਿੰਨ ਮੁੰਡੇ ਆਏ ਇੱਕ ਮੋਟਰਸਾਈਕਲ ਤੇ, ਬਾਜ਼ਾਰ 'ਚ ਨਹੀਂ ਆਏ ਆ ਤੇ ਬਾਲਮੀਕੀ ਚੌਂਕ ਨੂੰ ਗਏ, ਤੇ ਇੱਥੇ ਇੱਕ ਮੋਟਰਸਾਈਕਲ ਤੇ ਜਿਹੜਾ ਮੁੰਡਾ ਤੀ- ਇਹ ਤੀਜਾ ਮਗਰ ਬੈਠਾ ਨਾ, ਉਹਨੇ ਇੱਕ ਹੱਥ 'ਚ ਦੋ ਗੰਨਾਂ ਫੜੀਆਂ ਸੀ, ਇੱਕ ਇੱਧਰ ਤੇ ਇੱਕ ਇੱਧਰ, ਤੇ ਸਿੱਧੀਆਂ ਗੋਲੀਆਂ ਮਾਰੀਆਂ, ਨੌ ਫਾਇਰ ਕੀਤੇ।
ਅੱਛਾ।
ਤੇ ਇੱਕ ਇੱਕ ਫਾਇਰ ਕੁੜੀ ਦੀ ਲੱਤ ਤੇ ਵੀ ਲੱਗਾ।
ਅੱਛਾ।
ਤੇ ਕੁੜੀ ਨੂੰ ਬਸ ਪੰਦਰਾਂ ਵੀਹ ਮਿੰਟ ਹੋਏ ਤੁਹਾਡੇ ਆਉਣ ਤੋਂ ਪਹਿਲਾਂ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਤੇ ਕੁੜੀ ਦੀ ਕੰਡੀਸ਼ਨ ਕਿਸ ਤਰ੍ਹਾਂ?
ਠੀਕ ਆ, ਬਾਕੀ ਉਹਦੇ ਨਾਲ ਲੱਤ ਤੇ ਵੱਜੀ ਆ ਗੋਲੀ ਤੇ ਉਹਨੂੰ ਸ਼ਿਵਰਾਤਰੀ ਤੋਂ ਹਸਪੀਟਲ ਲੈ ਗਏ ਫਸਟ ਏਡ ਵਾਸਤੇ। ਬਾਕੀ ਵੇਖੋ ਕੀ ਬਣਦਾ।
ਨਹੀਂ, ਹੁਣ ਅੰਮ੍ਰਿਤਸਰ ਲੈ ਕੇ ਗਏ।
ਅੰਮ੍ਰਿਤਸਰ ਲੈ ਗਏ ਹੁਣ?
ਹਾਂ, ਇੱਥੋਂ।
ਠੀਕ, ਹੁਣ ਕਹਿੰਦੇ ਅੰਮ੍ਰਿਤਸਰ ਜਵਾਬ ਮਿਲ ਗਿਆ ਤੇ ਅੰਮ੍ਰਿਤਸਰ ਲੈ ਗਏ ਆ।
ਸੁਨੀਲ ਕੁਮਾਰ, ਸੁਨੀਲ ਕੁਮਾਰ, ਸੁਨੀਲ ਕੁਮਾਰ।
ਕੀ ਗੱਲ? ਹਾਂਜੀ, ਸੁਨੀਲ ਕੁਮਾਰ ਜੀ, ਕੀ ਗੱਲ ਹੋਈ ਜਿਹੜੀ ਤੁਹਾਡੀ ਦੁਕਾਨ ਤੇ ਗੋਲੀ ਚੱਲੀ ਹੈ?
ਭਾਜੀ, ਇਹਦੇ ਪਤਾ ਨਹੀਂ ਇਹਨਾਂ ਨੂੰ ਕੱਲ੍ਹ ਦਾ ਕੋਈ, ਕੱਲ੍ਹ ਵੀ ਕੱਲ੍ਹ ਮਾਰ ਕੇ ਗਏ ਆਪਣੇ ਗੋਲੀ। ਕੱਲ੍ਹ ਕੱਲ੍ਹ ਗੋਲੀ ਨਾ ਵੱਜੀ ਨਹੀਂ, ਡਿੱਗ ਪਈ ਸੀ ਗੋਲੀ ਥੱਲੇ।
ਅੱਛਾ, ਕੱਲ੍ਹ ਵੀ ਆਏ ਸੀਗੇ?
ਅੱਜ ਹਾਂ, ਕੱਲ੍ਹ ਮੈਂ ਰਿਪੋਰਟ ਲਿਖਵਾਤੀ, ਪੁਲਿਸ ਨੇ ਲਿਖਵਾਈ ਰਿਪੋਰਟ।
ਅੱਛਾ ਜੀ।
ਅੱਜ ਫੇਰ ਮਾਰ ਕੇ ਗਿਆ। ਅੱਜ ਤੇ ਅੱਠ ਦਸ ਰਾਉਂਡ ਮਾਰ ਕੇ ਗਿਆ।
ਇਹ ਕਿੰਨੇ ਕੁ ਵਜੇ ਦੀ ਗੱਲ ਜੇ?
ਤਿੰਨ ਕੁ ਵਜੇ ਦੇ, ਪੌ- ਪੰਜ ਸੱਤ ਮਿੰਟ ਘੱਟ ਤਿੰਨ ਤੋਂ ਹੋਣੇ ਜਾਂ ਤਿੰਨ ਵਜੇ ਲਗਭਗ, ਤਿੰਨ ਦੇ ਪੌਣੇ ਤਿੰਨ ਲਾ ਲਓ, ਪੌਣੇ ਤਿੰਨ ਲਾ ਲਓ।
ਕੋਈ ਪਹਿਲੋਂ ਧਮਕੀ ਧਮਕੀ ਵੀ ਆਈ ਹੈ ਜੀ?
ਧਮਕੀ ਕੱਲ੍ਹ ਹੀ ਕਹਿੰਦੇ ਪਏ, ਕੱਲ੍ਹ ਹੀ ਕੋਈ ਕਹਿਣ ਦੇ ਸੀ ਕਿ ਚਲੋ ਅੱਜ ਤੇ ਹੋਰ ਕੋਈ ਪਹਿਲਾਂ ਕੋਈ ਗੱਲਬਾਤ ਨਹੀਂ।
ਅੱਛਾ, ਹੁਣ ਕਿਸੇ ਬੰਦੇ ਦੇ ਲੱਗੀ ਵੀ ਆ?
ਆਹ ਕੋਮਲ ਲੜਕੀ ਆ, ਦੁਕਾਨ ਤੇ ਕੰਮ ਕਰਦੀ, ਉਹਦੀ ਲੱਗੀ।
ਬਚਾਅ ਆ ਕਿ ਕਿੱਦਾਂ ਹੈ ਜੀ?
ਬਚਾਅ ਵਾ, ਪਰ ਗੋਲੀ ਆਰ ਪਾਰ ਹੋ ਗਈ।
ਕਿੱਥੇ ਵੱਜੀ, ਕਿੱਥੇ ਗਿਆ?
ਲੱਤ ਦੇ ਵਿੱਚ, ਲੱਤ ਦੇ ਲੱਗ ਛੱਡੀ ਲੱਗੀ।
ਕਿ ਕਿਹੜੇ ਹਸਪੀਟਲ ਦਾਖਲ ਕਰਤੀ?
ਅਤੇ ਜੈਨ ਹਸਪਤਾਲ ਲੈ ਗਏ, ਫਿਰ ਅੱਗੋਂ ਉਹਨਾਂ ਨੇ ਆਪੇ ਹੀ ਅੱਗੋਂ ਜਿੱਥੇ ਉਹ ਲੈ ਜਾਣਗੇ ਐਂਬੂਲੈਂਸ 'ਚ, ਉਹਨਾਂ ਨੂੰ ਪਤਾ ਹੈਗਾ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਕਿ ਤੁਹਾਨੂੰ ਬਚਾਇਆ ਜਾਏ ਇਹਨਾਂ ਤੋਂ।
ਸ਼ਿਵ ਨੂੰ ਪਤਾ ਹੋਣਾ।
ਘਟਨਾ ਵਾਪਰੀ ਹੈ ਸਰ?
ਅੱਜ ਇੱਥੇ ਦਰਸ਼ਨੀ ਦਰਵਾਜ਼ੇ ਦੇ ਬਾਹਰ ਸਤਿਗੁਰ ਕਲੈਕਸ਼ਨ ਰੈਡੀਮੇਡ ਗਾਰਮੈਂਟ ਦਾ ਕੰਮ ਕਰਦੇ ਆ, ਉਹਨਾਂ ਤੇ ਬੜੀ ਅਣਸੁਖਾਵੀਂ ਘਟਨਾ ਵਾਪਰੀ ਆ। ਕੱਲ ਸ਼ਾਮ ਨੂੰ ਪਹਿਲਾਂ ਉਹਨਾਂ ਦੀ ਰੈਕੀ ਕਰਕੇ ਗਏ, ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ। ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਪੀਸੀਆਰ ਦੀ ਜ਼ਿੰਮੇਵਾਰੀ ਲਗਾਈ ਵੀ ਰੌਂਡ ਲਾਓ ਉੱਥੇ। ਪੀਸੀਆਰ ਲੱਗੀ ਹੋਣ ਦੇ ਬਾਵਜੂਦ ਜਦ ਪੀਸੀਆਰ ਦੂਸਰੇ ਬਾਜ਼ਾਰ ਨੂੰ ਟਰਨ ਕੀਤੀ ਆ ਤੇ ਤਿੰਨ ਅਣਪਛਾਤੇ ਲੋਕ ਆ ਕੇ ਤੇ ਬੜੀ ਦਲੇਰੀ ਨਾਲ ਸੱਤ ਅੱਠ ਗੋਲੀਆਂ ਦੇ ਸਿੱਧੇ ਫਾਇਰ ਉਸ ਦੁਕਾਨ ਦੇ ਉੱਪਰ ਕੀਤੇ ਆ। ਬੜੀ ਮੰਦਭਾਗੀ ਘਟਨਾ ਵਾ। ਸਾਰਾ ਜੰਡਿਆਲਾ ਸ਼ਹਿਰ, ਸਾਰੇ ਵਪਾਰੀ, ਸਾਰੇ ਲੋਕ ਸਹਿਮ ਗਏ ਆ। ਲੱਗਦਾ ਕਿ ਇੱਥੇ ਕੋਈ ਲਾਅ ਐਂਡ ਆਰਡਰ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਨਹੀਂ ਰਹੀ। ਇੰਨਾ ਜੋ ਘਟਨਾ ਵਾਪਰੀ ਆ, ਲੋਕਾਂ 'ਚ ਬਹੁਤ ਸਹਿਮ ਆ। ਸਾਰਾ ਸ਼ਹਿਰ ਇਸ ਦੀ ਨਿੰਦਾ ਕਰਦਾ। ਅਸੀਂ ਸਰਕਾਰ ਨੂੰ, ਮੰਤਰੀ ਸਾਹਿਬ ਨੂੰ, ਪੁਲਿਸ ਪ੍ਰਸ਼ਾਸਨ ਨੂੰ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਅੱਤਵਾਦ ਦੇ ਸਮੇਂ ਦੇ ਵਿੱਚ ਵੀ ਇਹੋ ਹੀ ਲੋਕ ਨੇ ਜਿਹੜੇ ਤੁਹਾਡਾ ਸਾਥ ਦਿੱਤਾ ਸੀ, ਅੱਤਵਾਦ ਖਤਮ ਕੀਤਾ ਸੀ। ਮਿਹਰਬਾਨੀ ਕਰਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ, ਨਹੀਂ ਤਾਂ ਇੱਥੇ ਉਜਾੜਾ ਪੈ ਜਾਣਾ, ਲੋਕ ਇੱਥੋਂ ਪਲਾਇਨ ਕਰ ਜਾਣੇ ਆ, ਕਾਰੋਬਾਰ ਬੰਦ ਕਰ ਦੇਣ। ਕਾਰੋਬਾਰ ਅੱਗੇ ਹੀ ਨਹੀਂ ਹੈਗੇ ਲੋਕਾਂ ਦੇ, ਕਿਸੇ ਕਿਸਮ ਦੀ ਕੋਈ ਇੱਥੇ ਕੋਈ ਖੁਸ਼ਹਾਲੀ ਨਹੀਂ ਹੈ, ਕੁਝ ਨਹੀਂ ਆ। ਮੈਂ ਆਪਣੇ ਵੱਲੋਂ, ਸ਼ਹਿਰ ਵੱਲੋਂ ਬੇਨਤੀ ਕਰਦਾ ਕਿ ਬਹੁਤ ਮਾੜੀ ਘਟਨਾ। ਪਹਿਲਾਂ ਵੀ ਦੋ ਚਾਰ ਪਰਿਵਾਰਾਂ ਨੂੰ ਇਸ ਤਰ੍ਹਾਂ ਥ੍ਰੈਟਨਿੰਗ ਆਈਆਂ। ਜਿਹੜੇ ਲੜਕੀ ਦੇ ਗੋਲੀ ਲੱਗੀ, ਅੰਦਰ ਕੋ ਬੈਠੀ ਕੰਮ ਇਹਨਾਂ ਦੇ ਮੁਲਾਜ਼ਮ ਸੀ, ਜਿਹਦੇ ਲੱਤ 'ਚ ਗੋਲੀ ਲੱਗੀ ਆ। ਉਹਦੀ ਕੰਡੀਸ਼ਨ ਪਤਾ ਲੱਗਾ ਕਿ ਖਤਰੇ ਤੋਂ ਬਾਹਰ ਹੈ, ਪਰ ਇਲਾਜ ਅਧੀਨ ਆ। ਪਰ ਇਹ ਅੱਜ ਦੀ ਜੋ ਘਟਨਾ ਨਾਲ ਸਾਰਾ ਜੰਡਿਆਲਾ ਸ਼ਹਿਰ ਕੰਬ ਗਿਆ। ਸਾਰਾ ਸਾਰਾ ਜੰਡਿਆਲਾ ਸ਼ਹਿਰ ਅੱਜ ਬਹੁਤ ਆਪਣੇ ਇਸ ਸੰਤਾਪ ਨੂੰ ਹਟਾਉਣ ਦੇ ਯੋਗ ਨਹੀਂ ਆ। ਮਿਹਰਬਾਨੀ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਲੋਕਾਂ ਦਾ ਵਸਾਵਾ ਵੀ ਕੀਤਾ ਜਾਵੇ।
ਇਹ ਇੱਥੇ ਸਤਿਗੁਰੂ ਰੈਡੀਮੇਡ ਗਾਰਮੈਂਟਸ ਵਾਲੇ ਅਹ, ਹੈਗੇ ਆ, ਇਹਨਾਂ ਦਾ ਸ਼ੋਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅਹ, ਅੱਜ ਦੋ ਵੱਜ ਕੇ ਚੁਰੰਜਾ ਮਿੰਟ ਤੇ ਕੋਈ ਨਾਮਲੂਮ ਵਿਅਕਤੀ ਮੋਟਰਸਾਈਕਲ ਤੇ ਆਏ ਆ ਤਿੰਨ ਜਣੇ। ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ, ਜਿਹਦੇ 'ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ, ਉਹ ਇੰਜਰਡ ਹੋਈ ਆ, ਅ, ਉਸਦੇ ਲੱਤ 'ਚ ਗੋਲੀ ਲੱਗੀ ਆ, ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ। ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਲਿਟੀਆਂ ਹੁੰਦੀਆਂ, ਉਹ ਅਸੀਂ ਕਰ ਰਹੇ ਆ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ ਅਪਰਾਧੀ ਆ, ਦੋਸ਼ੀ ਆ ਜਿਹੜੇ, ਉਹਨਾਂ ਨੂੰ ਟਰੇਸ ਕਰਕੇ ਤੇ ਟਰੈਕ ਕਰਕੇ ਤੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ। ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ, ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ, ਉਹ ਅਸੀਂ ਲੈ ਰਹੇ ਹਾਂ।
ਸਰ, ਕਿੰਨੀਆਂ ਫਾਇਰਿੰਗ ਕੀਤੀ ਗਈ? ਕਿੰਨੀਆਂ ਫਾਇਰਿੰਗ ਫਾਇਰ ਕਿੰਨੇ ਹੋਏ?
ਫਾਇਰ ਇਹਨਾਂ ਦੇ ਦੱਸਣ ਮੁਤਾਬਕ ਛੇ ਸੱਤ ਹੋਏ ਆ, ਬਟ ਅਜੇ ਖੋਲ ਸਾਨੂੰ ਇੱਕ ਮਿਲਿਆ ਵਾ। ਜਦੋਂ ਸਾਨੂੰ ਬਾਕੀ ਵੀ ਸਾਰੀ ਇਨਵੈਸਟੀਗੇਸ਼ਨ ਹੋ ਜਾਏਗੀ, ਫਿਰ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ ਕਿ ਟੋਟਲ ਕਿੰਨੇ ਫਾਇਰ ਹੋਏ ਆ।
ਸਰ, ਕੱਲ੍ਹ ਵੀ ਫਾਇਰਿੰਗ ਕਰਕੇ ਗਏ ਕਿਤੇ?
ਨਹੀਂ ਜੀ, ਕੱਲ ਫਾਇਰਿੰਗ ਨਹੀਂ, ਕੱਲ ਰੈਕੀ ਕਰਕੇ ਗਏ ਆ, ਜੋ ਇਹਨਾਂ ਦੱਸਿਆ ਸਾਨੂੰ, ਜੋ ਇਹਨੂੰ ਦੱਸਿਆ ਵਾ।
ਸਰ, ਕੀ ਫਰੌਤੀ ਦਾ ਮਾਮਲਾ, ਕੀ ਮਾਮਲਾ ਹੈ?
ਇਹ ਤਾਂ ਹੁਣ ਉਹਨਾਂ ਦੀ ਸਟੇਟਮੈਂਟ ਤੋਂ ਹੀ ਪਤਾ ਲੱਗੂਗਾ ਵੀ ਫਿਰੌਤੀ ਦਾ ਮਾਮਲਾ ਕਿ ਕਾਹਦਾ ਜੀ।
ਸਰ, ਲੜਕੀ ਦੀ ਕੰਡੀਸ਼ਨ ਕਿਸ ਤਰ੍ਹਾਂ?
ਉਹ ਆਊਟ ਆਫ ਡੇਂਜਰ ਆ, ਕੋਈ ਪ੍ਰੋਬਲਮ ਨਹੀਂ ਹੈ।
ਤੇ ਹੁਣ ਕੀ ਕਾਰਵਾਈ ਤੁਸੀਂ ਕਰੋਗੇ ਜੀ?
ਬਿਲਕੁਲ ਐਫ ਆਈ ਆਰ ਲੌਜ ਕਰਾਂਗੇ, ਜੋ ਬਣਦੀ ਕਾਰਵਾਈ ਲੀਗਲ ਕਰਾਂਗੇ, ਜੋ ਸਾਰਾ ਐਕਸ਼ਨ ਕਰਾਂਗੇ।